Sarbjit sangrurvi ਦੀ ਰਚਨਾ। ਗੱਲ ਝੋਲੀ ਚੁੱਕ ਨਾਲ, ਗੱਲ ਝੋਲੀ ਚੁੱਕ ਨਾਲ, ਗੱਲ ਝੋਲੀ ਚੁੱਕ ਨਾਲ ਤੂੰ ਹੱਸ ਹੱਸ ਕਰਦੀ ਸੀ। ਜੋ ਕਰਦਾ ਨਿੰਦਿਆ ਮੇਰੀ, ਜੋ ਕਰਦਾ ਨਿੰਦਿਆ ਮੇਰੀ, ਜੋ ਕਰਦਾ ਨਿੰਦਿਆ ਮੇਰੀ, ਉਸ ਦੀ ਹਾਮੀ ਭਰਦੀ ਸੀ, ਉਸ ਦੀ ਹਾਮੀ ਭਰਦੀ ਸੀ। ਗੱਲ ਝੋਲੀ ਚੁੱਕ ਨਾਲ ਹੋ, ਗੱਲ ਝੋਲੀ ਚੁੱਕ ਨਾਲ ਤੂੰ ਹੱਸ ਹੱਸ ਕਰਦੀ ਸੀ, ਹੱਸ ਹੱਸ ਕਰਦੀ ਸੀ। ਚੱਕਰ ਚੱਲਦਾ ਸੀ ਜੋ ਨਾਲ ਮੇਰੇ, ਚੱਕਰ ਚੱਲਦਾ ਸੀ ਜੋ ਨਾਲ ਮੇਰੇ, ਉਹ ਲੱਗਦਾ ਮੁੱਕ ਨਹੀਂ ਗਿਆ, ਉਹ ਲੱਗਦਾ ਮੁੱਕ ਨਹੀਂ ਗਿਆ। ਹੁਣ ਕੀ ਫਾਇਦਾ ਪਛਤਾਣ ਦਾ, ਜਦ ਸ਼ਿਕਾਰੀ ਲੁੱਕ ਨਹੀਂ ਗਿਆ ਹੋ।